ਯਾਤਰਾ ਦੇ ਵਿੱਚ ਮੈਂ ਗਿਆ ਸੀ, ਕਿਵੇਂ ਗੁਰੂ ਸਾਹਿਬ ਲੈ ਕੇ ਗਏ। ਮੇਰੇ ਕੋਲ ਦੋ ਕਦਮ ਨਹੀਂ ਸੀ ਚੱਲਿਆ ਜਾ ਰਿਹਾ ਤੇ ਐਨੀ ਪੌੜੀਆਂ ਵਾਲੀ ਚੜ੍ਹਾਈ ਤੋਂ ਚੜ੍ਹ ਕੇ ਮੈਂ ਉੱਪਰ ਪਹੁੰਚ ਗਿਆ। ਮੈਨੂੰ ਨਹੀਂ ਪਤਾ ਕਿ ਕਿਵੇਂ ਗੁਰੂ ਸਾਹਿਬ ਲੈ ਕੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋ ਸੰਗਤ ਅੱਜ ਸ੍ਰੀ ਹੇਮਕੁੰਟ ਸਾਹਿਬ ਨੂੰ ਜਾ ਰਹੀ ਹੈ, ਬਹੁਤ ਖੁਸ਼ੀ ਹੁੰਦੀ ਹੈ ਉਹਨਾਂ ਨੂੰ ਦੇਖ ਕੇ। ਮੈਂ ਇਸ ਵਾਰੀ ਨਹੀਂ ਜਾ ਪਾਇਆ, ਪਿਛਲੀ ਦੋ ਹਜ਼ਾਰ ਤੇਈ ਦੀ ਯਾਤਰਾ ਦੇ ਵਿੱਚ ਮੈਂ ਗਿਆ ਸੀ। ਬੜੀ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਡੀ ਅਚਨਚੇਤ ਸਲਾਹ ਬਣੀ, ਅਸੀਂ ਪੰਜ ਜਣੇ ਘਰੋਂ ਕਾਰ ਤੇ ਤੁਰ ਪਏ। ਘਰੋਂ ਜਾਣ ਤੋਂ ਬਾਅਦ ਮੇਰੀ ਤਬੀਅਤ ਖਰਾਬ ਹੋ ਗਈ। ਕਾਰ ਦੇ ਵਿੱਚ ਸਾਰੇ ਰਸਤੇ ਮੈਂ ਉਲਟੀਆਂ ਕਰਦਾ ਗਿਆ, ਬਹੁਤ ਜ਼ਿਆਦਾ ਮੇਰੀ ਤਬੀਅਤ ਖਰਾਬ ਹੋਈ, ਕਮਜ਼ੋਰੀ ਬਹੁਤ ਹੋ ਗਈ। ਫਿਰ ਜਦੋਂ ਅਸੀਂ ਉੱਪਰ ਲਾਸਟ ਚੜ੍ਹਾਈ ਜਦ ਚੜ੍ਹਨੀ ਸੀ ਤੇ ਮੈਂ ਹਰੇਕ ਘੋੜੇ ਵਾਲੇ ਨੂੰ ਰੋਕ ਕੇ ਪੁੱਛਦਾ ਸੀ, ਬਾਈ ਕਿੰਨੇ ਪੈਸੇ ਲਏਗਾ ਉੱਪਰ ਜਾਣ ਦੇ? ਕੋਈ ਦੋ ਹਜ਼ਾਰ ਮੰਗਦਾ ਸੀ, ਕੋਈ ਪੰਦਰਾਂ ਸੌ, ਕੋਈ ਤਿੰਨ ਹਜ਼ਾਰ। ਅਚਨਚੇਤ ਸਲਾਹ ਬਣਨ ਕਰਕੇ ਮੇਰੀ ਜੇਬ ਵੀ ਸਾਥ ਨਹੀਂ ਦੇ ਰਹੀ ਸੀ ਤੇ ਮੇਰੇ ਨਾਲ ਦੇ ਆਪਸ ਵਿੱਚ ਗੱਲਾਂ ਕਰਦੇ ਸੀ ਕਿ ਯਾਰ ਇਹਦਾ ਮੁਸ਼ਕਲ ਇਹ ਨਹੀਂ ਉੱਪਰ ਜਾ ਪਾਏਗਾ। ਤੇ ਐਡੀ ਮਨ ਦੇ ਵਿੱਚੋਂ ਹੂਕ ਨਿਕਲੀ, ਅਰਦਾਸ ਨਿਕਲੀ, ਸੱਚੇ ਪਾਤਸ਼ਾਹ ਜੇ ਤੂੰ ਇੱਥੋਂ ਤੱਕ ਲੈ ਕੇ ਆਇਆ, ਹੁਣ ਕਿਰਪਾ ਕਰ ਮੇਰੀ ਬਾਂਹ ਫੜ ਕੇ ਉੱਪਰ ਵੀ ਲੈ ਕੇ ਜਾ। ਤੇ ਪਤਾ ਨਹੀਂ ਮੈਨੂੰ ਗੱਲਾਂ ਕਰਨੀਆਂ ਚਾਹੀਦੀਆਂ ਨੇ ਜਾਂ ਨਹੀਂ, ਪਰ ਗਿਆਨੀ ਪਿੰਦਰਪਾਲ ਜੀ ਕਹਿੰਦੇ ਨੇ ਕਿ ਗੁਰੂ ਦੀ ਵਡਿਆਈ ਕਦੇ ਲੁਕਾਣੀ ਨਹੀਂ ਚਾਹੀਦੀ। ਮੈਂ ਅਰਦਾਸ ਕੀਤੀ, ਅਰਦਾਸ ਕਰਨ ਤੋਂ ਬਾਅਦ ਮੈਂ ਉੱਪਰ ਦਰਬਾਰ ਸਾਹਿਬ ਸ੍ਰੀ ਹੇਮਕੁੰਟ ਸਾਹਿਬ ਪਹੁੰਚ ਗਿਆ। ਸਵੇਰੇ ਚਾਰ ਵਜੇ ਚੜ੍ਹਾਈ ਸ਼ੁਰੂ ਕੀਤੀ ਤੇ ਮੈਂ ਅੱਠ ਵਜੇ ਪੂਰੇ ਉੱਪਰ ਪਹੁੰਚ ਗਿਆ। ਮੇਰੇ ਨਾਲ ਦੇ ਮੈਂ ਦੇਖਦਾ ਮੈਂ ਸਾਰਿਆਂ ਤੋਂ ਇਕੱਲਾ ਰਹਿ ਗਿਆ ਸੀ ਕਿ ਸ਼ਾਇਦ ਉਹ ਮੇਰੇ ਤੋਂ ਅੱਗੇ ਆ ਗਏ ਹੋਣਗੇ। ਮੈਂ ਉਹਨਾਂ ਨੂੰ ਉੱਥੇ ਲੱਭਦਾ ਰਿਹਾ, ਮੈਨੂੰ ਨਹੀਂ ਮਿਲੇ। ਫਿਰ ਜਦੋਂ ਮੈਂ ਦੁਬਾਰਾ ਮੈਨੂੰ ਉਹ ਗਿਆਰਾਂ ਵਜੇ ਮਿਲੇ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੇ ਸੀ ਹੁਣ ਤੱਕ? ਕਹਿੰਦੇ ਅਸੀਂ ਤਾਂ ਪਹੁੰਚੇ ਹੀ ਹੁਣ। ਤੇ ਮੈਨੂੰ ਕਹਿਣ ਲੱਗੇ ਤੁਸੀਂ ਕਿਵੇਂ ਉੱਤੇ ਕਿਵੇਂ ਇੰਨੀ ਜਲਦੀ? ਮੈਂ ਕਿਹਾ ਜੀ ਮੈਂ ਤਾਂ ਅੱਠ ਵਜੇ ਪਹੁੰਚ ਗਿਆ ਸੀ। ਮੈਨੂੰ ਨਹੀਂ ਪਤਾ ਕਿ ਕਿਵੇਂ ਗੁਰੂ ਸਾਹਿਬ ਲੈ ਕੇ ਗਏ। ਮੇਰੇ ਕੋਲ ਦੋ ਕਦਮ ਨਹੀਂ ਸੀ ਚੱਲਿਆ ਜਾ ਰਿਹਾ ਤੇ ਐਨੀ ਪੌੜੀਆਂ ਵਾਲੀ ਚੜ੍ਹਾਈ ਤੋਂ ਚੜ੍ਹ ਕੇ ਮੈਂ ਉੱਪਰ ਪਹੁੰਚ ਗਿਆ।
ਜਦ ਮੈਂ ਉੱਪਰ ਪਹੁੰਚਿਆ, ਉੱਪਰ ਪਹੁੰਚ ਕੇ ਜਦ ਦਰਬਾਰ ਸਾਹਿਬ ਦੇ ਬਾਹਰੋਂ ਹੀ ਦਰਸ਼ਨ ਕੀਤੇ, ਪਤਾ ਨਹੀਂ ਮਨ ਦੇ ਵਿੱਚ ਕੀ ਗੱਲ ਆਈ, ਮੇਰਾ ਰੋਣਾ ਨਹੀਂ ਸੀ ਰੁਕ ਰਿਹਾ। ਬਹੁਤ ਜ਼ਿਆਦਾ ਮੈਂ ਰੋਇਆ। ਮੈਨੂੰ ਸਮਝ ਵੀ ਨਹੀਂ ਆ ਰਿਹਾ ਸੀ ਕਿ ਮੈਂ ਕਿਉਂ ਰੋ ਰਿਹਾ। ਬਸ ਲਗਾਤਾਰ ਮੇਰਾ ਰੋਣਾ ਚੱਲ ਰਿਹਾ ਸੀ। ਵੀਹ ਮਿੰਟ ਮੈਂ ਰੋਂਦਾ ਰਿਹਾ। ਸੋਚਿਆ, ਸੱਚੇ ਪਾਤਸ਼ਾਹ, ਮੈਂ ਦੋ ਕਦਮ ਨਹੀਂ ਸੀ ਚੱਲ ਸਕਦਾ, ਇੰਨੀ ਕਿਰਪਾ ਕਰ ਦਿੱਤੀ। ਜੋ ਵੀਰ ਅੱਜ ਜਾ ਰਹੇ ਨੇ, ਸ਼ਰਧਾ ਭਾਵਨਾ ਰੱਖ ਕੇ ਜਾ ਰਹੇ ਨੇ, ਗੁਰੂ ਸਾਹਿਬ ਹਮੇਸ਼ਾ ਤੁਹਾਡੇ ਅੰਗ ਸੰਗ। ਬਸ ਤੁਹਾਡੇ ਦਿਲੋਂ ਅਰਦਾਸ ਨਿਕਲਣੀ ਚਾਹੀਦੀ ਤੇ ਗੁਰੂ ਸਾਹਿਬ ਜ਼ਰੂਰ ਪੂਰੀ ਕਰਦੇ। ਮੇਰੀ ਵੀ ਕੀਤੀ। ਇਹ ਸੀ ਮੇਰੀ ਛੋਟੀ ਜੀ ਜੋ ਮੇਰੇ ਨਾਲ ਕੌਤਕ ਵਾਪਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ।